ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ stock market di duniya। ਤੇ ਐਕਚੁਅਲੀ ਤੁਹਾਡੇ ਕੁਐਸਚਨਸ ਵੀ ਕਾਫੀ ਜ਼ਿਆਦਾ ਇਕੱਠੇ ਹੋ ਗਏ। ਸੋਚ ਤਾਂ ਮੈਂ ਇਹੀ ਰਿਹਾ ਸੀਗਾ ਕਿ ਅਗਲਾ ਵੀਡੀਓ ਇਹੀ ਬਣਨਾ ਵਾ, ਬਟ ਕੁਝ ਹੋਰ ਚੀਜ਼ਾਂ ਦਿਮਾਗ 'ਚ ਆ ਗਈਆਂ, ਤਾਂ ਪਹਿਲਾਂ ਅੱਜ ਉਹਨਾਂ ਦੀ ਗੱਲ ਕਰਦਾ। ਇੱਕ ਦੋ ਦਿਨ ਪਹਿਲਾਂ ਇੱਕ ਹੋਰ ਚੀਜ਼ ਮੇਰੇ ਦਿਮਾਗ 'ਚ ਆ ਰਹੀ ਸੀ, ਮੈਂ ਕੁਝ ਚੈੱਕ ਕਰ ਰਿਹਾ ਸੀ, ਕੁਝ ਕੰਪਨੀਆਂ, ਕੁਝ ਚਾਰਟ ਦੇਖ ਰਿਹਾ ਸੀ ਇੱਧਰ ਉੱਧਰ, ਤਾਂ ਜੋ ਚੀਜ਼ ਮੇਰੇ ਦਿਮਾਗ ਵਿੱਚ ਆਈ ਉਹ ਇਹ ਸੀ ਕਿ ਕੀ ਮਾਰਕੀਟ ਸੱਚੀ ਥੱਲੇ ਜਾ ਰਹੀ ਆ, ਕੀ ਮਾਰਕੀਟ ਡਾਊਨ ਜਾ ਰਹੀ ਆ, ਜਾਂ ਫਿਰ ਮਾਰਕੀਟ CORRECT ਹੋ ਰਹੀ ਆ। ਇਹਨਾਂ ਦੋਨੇ ਚੀਜ਼ਾਂ ਦੇ ਵਿੱਚ ਬਹੁਤ ਫਰਕ ਆ। ਇੱਕ ਹੈ ਕਿ ਮਾਰਕੀਟ ਦਾ ਥੱਲੇ ਜਾਣਾ, ਦੂਸਰਾ ਹੈ ਮਾਰਕੀਟ ਦਾ CORRECT ਹੋਣਾ। CORRECT ਦਾ ਆਪਾਂ ਵੈਸੇ ਇੱਕ ਸਿੰਪਲ ਭਾਸ਼ਾ 'ਚ ਮੰਨ ਲਈਏ ਕਿ ਸਹੀ ਹੋਣਾ, ਵਾਪਸ ਆਪਦੀ ਉਸ ਥਾਂ 'ਤੇ ਜਾਣਾ ਜਿਹੜੀ ਉਹਦੀ ਅਸਲੀ ਜਗ੍ਹਾ ਹੈ। ਤਾਂ ਮੈਨੂੰ ਇਹ ਲੱਗਦਾ ਕਿ ਮਾਰਕੀਟ ਥੱਲੇ ਨਹੀਂ ਜਾ ਰਹੀ, ਮਾਰਕੀਟ CORRECT ਹੋ ਰਹੀ ਆ। ਕਿਉਂਕਿ ਮੈਂ ਪਿਛਲੇ ਸਾਲ ਵੀ ਤੇ ਘਰੇ ਵੀ ਇੱਕ ਦੋ ਵਾਰ ਗੱਲ ਕੀਤੀ, ਇੱਕ ਦੋ ਦੋਸਤ ਮੈਂ ਉਹਨਾਂ ਨੂੰ ਵੀ ਬਾਰ-ਬਾਰ ਇਹੀ ਚੀਜ਼ ਕਹਿੰਦਾ ਰਿਹਾ ਕਿ ਜਿਹੜੇ ਵੈਲਿਊਏਸ਼ਨਸ ਦੇ ਉੱਪਰ ਜਾਂ ਇੱਕਦਮ ਸਪੈਸ਼ਲੀ ਸ਼ਾਇਦ ਜੂਨ ਤੋਂ ਲੈ ਕੇ ਅੱਗੇ ਜਿਹੜੀ ਇੱਕਦਮ ਤੇਜ਼ੀ ਆਈ ਮਾਰਕੀਟ ਦੇ ਵਿੱਚ, ਮਤਲਬ ਉਹਦਾ ਕੋਈ ਵੀ ਰੀਜ਼ਨ ਨਹੀਂ ਸੀ। ਤੁਸੀਂ ਬਹੁਤ ਸਾਰੇ ਸਟਾਕ ਦੇਖੋਗੇ, ਹੁਣ ਵੀ ਚਾਹੇ ਦੇਖਿਓ ਅੱਜ ਵੀ ਤੇ ਚੈੱਕ ਕਰੋਗੇ ਤਾਂ ਮਤਲਬ ਕਿਸੇ ਵੀ ਰੀਜ਼ਨ ਤੋਂ ਬਿਨਾਂ, ਕਿਸੇ ਵੀ ਕਾਰਨ ਤੋਂ ਬਿਨਾਂ ਉਹ ਕਈ ਸਟਾਕ ਡਬਲ ਹੋ ਗਏ ਉਸ ਤੋਂ ਬਾਅਦ, ਉਹਦੇ ਵਿੱਚ ਕੋਈ ਕਾਰਨ ਨਹੀਂ ਸੀਗਾ। ਤਾਂ ਬਿਨਾਂ ਕਾਰਨ ਜਦੋਂ ਕਿਸੇ ਨੂੰ ਹਵਾ ਦਿੱਤੀ ਜਾਊਗੀ ਤਾਂ ਉਸ ਤੋਂ ਬਾਅਦ ਜਦੋਂ ਅਸਲੀ ਕਾਰਨ ਬਣਨਗੇ ਤਾਂ ਉਹਨੇ ਵਾਪਸ ਆਪਣੇ ਉਸੇ ਫੇਜ਼ 'ਤੇ ਆਉਣਾ ਹੀ ਆਉਣਾ ਵਾ। ਤਾਂ ਮੈਨੂੰ ਇਹ ਜਿਹੜੀ ਕਰੈਕਸ਼ਨ ਆ, ਇਹ ਮੈਨੂੰ ਉਨੀ ਉਹ ਨਹੀਂ ਲੱਗ ਰਹੀ, ਮੈਨੂੰ ਇਹ ਲੱਗ ਰਿਹਾ ਕਿ ਇਹ ਸਹੀ ਹੋ ਰਿਹਾ ਵਾ। ਇੰਨੀ ਮਤਲਬ punjabi ਦਾ ਉਹ ਜਿਵੇਂ ਇੱਕ ਗਾਣਾ, ਏਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ, ਤਾਂ ਉਹੀ ਚੀਜ਼ ਆ। ਹੁਣ ਮੈਨੂੰ ਲੱਗ ਰਿਹਾ ਕਿ ਇਹ ਸਹੀ ਚੱਲ ਰਿਹਾ ਵਾ, ਕਿਤੇ ਨਾ ਕਿਤੇ ਤਾਂ ਟਿਕੂਗਾ। ਇਹ ਨਹੀਂ ਹੈਗਾ ਕਿ ਮਤਲਬ ਲਗਾਤਾਰ ਥੱਲੇ ਜਾਊਗਾ, ਸਹੀ ਚੱਲ ਰਿਹਾ, ਬਟ ਸਟਿਲ ਪਰ ਜਿਹੜਾ ਉੱਪਰ ਜਾਣਾ ਸੀ ਉਹਦੇ 'ਚ ਕੋਈ ਵੀ ਲੌਜਿਕ ਹੀ ਨਹੀਂ ਬਣਦਾ ਸੀਗਾ। ਸਟਾਕ ਕੋਈ ਸੌ ਰੁਪਏ ਦਾ ਉਹ ਦੋ ਹਜ਼ਾਰ ਦਾ ਹੋ ਰਿਹਾ, ਕੋਈ ਸੱਤ ਰੁਪਏ ਦਾ ਹੈ ਉਹ ਸੌ ਸੌ ਦੋ ਸੌ ਦਾ ਹੋ ਰਿਹਾ, ਮਤਲਬ ਕੋਈ ਕੋਈ ਤੁਕ ਹੀ ਨਹੀਂ ਬਣਦੀ punjabi 'ਚ ਕਹੀਏ ਉਹਨੂੰ ਤਾਂ। ਤਾਂ ਪਹਿਲੀ ਚੀਜ਼ ਇਹ ਆ, ਸ਼ਾਇਦ ਤੁਹਾਨੂੰ ਇਹਦੇ ਨਾਲ ਥੋੜ੍ਹੀ ਬਹੁਤ ਧਰਵਾਸ ਮਿਲੇ, ਕਿਉਂਕਿ ਜਦੋਂ ਹਵਾ ਗੁਬਾਰੇ 'ਚ ਇੰਨੀ ਭਰਤੀ ਤਾਂ ਉਹ ਉਹ ਨਹੀਂ ਬਣਦੀ ਗੱਲ ਕੋਈ। ਹੁਣ ਆ ਗਈ ਦੂਸਰੀ ਗੱਲ, ਅੱਜ ਕੁਛ ਪੁਆਇੰਟ ਮੈਂ ਲਿਖ ਕੇ ਲੈ ਕੇ ਆਇਆ, ਇਹ ਤੁਹਾਡੇ ਨਾਲ ਕੁਛ ਗੱਲਾਂ ਕਰਨੀਆਂ ਸੀ। ਇੱਕ ਚੀਜ਼ ਦਾ ਨਾ ਮੈਨੂੰ ਜਿਹਦਾ ਇੱਕ ਡਰ ਲੱਗਿਆ ਰਹਿੰਦਾ ਹਮੇਸ਼ਾ, ਈਵਨ ਤੁਹਾਡੇ ਲਈ ਵੀ ਹੋ ਸਕਦਾ ਤੁਸੀਂ ਹੱਸੋਗੇ, ਕਿਉਂਕਿ ਕੁਛ ਦੋਸਤ ਮੇਰੇ ਨਾਲ ਜੁੜੇ ਆ, ਕੁਛ ਇਹੋ ਜਿਹੇ ਵੀ ਆ ਜਿਹੜੇ ਆਪਣਾ ਆਪਣਾ ਕੰਮ ਕਰ ਰਹੇ ਆ।
ਹੁਣ ਪੰਜਾਬ ਦੇ ਵਿੱਚ ਸਟਾਕ ਮਾਰਕੀਟ ਆਈ ਆ। ਮੈਂ ਵੀ ਪੰਜਾਬੀ ਹਾਂ, ਤਰਤਾਲੀ ਸਾਲ ਦੀ ਉਮਰ, ਮੈਨੂੰ ਪਤਾ ਆਪਾਂ ਲੋਕ ਕਿਵੇਂ ਕੰਮ ਕਰਦੇ ਹਾਂ। ਥੋੜ੍ਹਾ ਜਿਹਾ ਆਪਣਾ ਥੋੜ੍ਹੀ ਕਾਹਲ ਹੁੰਦੀ ਆ ਆਪਾਂ ਨੂੰ। ਇੱਕ ਹੋਰ ਆਪਾਂ ਨੂੰ ਸ਼ਾਰਟਕਟ, ਵੈਸੇ ਤਾਂ ਮਤਲਬ ਜਿੱਥੇ ਵੀ ਇਨਸਾਨ ਹੈਗਾ ਉਹ ਚੀਜ਼ ਕਰਦਾ, ਪਰ ਫਿਰ ਵੀ ਇੱਕ ਸਿਸਟਮ ਬਣ ਜਾਂਦੇ ਆ। ਜਿਵੇਂ ਆਪਾਂ ਦੇਖਦੇ ਹਾਂ ਬਾਹਰ ਦੇ ਹੋਰ ਸਿਸਟਮ ਹੁੰਦੇ, ਆਪਾਂ ਨੂੰ ਕਿਉਂਕਿ ਆਪਣਾ ਸਿਸਟਮ ਹੀ ਸਰਕਾਰਾਂ ਨੇ ਵੀ ਇਹੀ ਬਣਾਤਾ, ਆਪਾਂ ਨੂੰ ਵੀ ਦੱਸਤਾ ਕਿ ਹਾਂ ਤੁਸੀਂ ਕੁਛ ਵੀ ਕਿਤੇ ਵੀ ਧੱਕਾ ਕਰ ਸਕਦੇ ਹੋ। ਦਫ਼ਤਰ 'ਚ ਜਾਓਗੇ, ਕੰਮ ਨਹੀਂ ਹੋ ਰਿਹਾ, ਤੁਸੀਂ ਧੱਕਾ ਕਰ ਸਕਦੇ ਹੋ। ਕਿਸੇ ਤੋਂ ਫੋਨ ਕਰਾ ਦੋਗੇ, ਪੈਸੇ ਵੱਧ ਦੇ ਦੋਗੇ, ਸੜਕਾਂ ਦੇ ਉੱਤੇ ਤੁਸੀਂ ਧੱਕਾ ਕਰ ਸਕਦੇ ਹੋ। ਆਪਾਂ ਨੂੰ ਇੱਕ ਆਦਤ ਪੈ ਚੁੱਕੀ ਆ ਕਿ ਜੋ ਮੈਨੂੰ ਚਾਹੀਦਾ ਉਹ ਮੈਂ ਕਿਸੇ ਨਾ ਕਿਸੇ ਤਰ੍ਹਾਂ ਕਰਵਾ ਲੈਣਾ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਰੱਬ ਮੂਹਰੇ ਡਾਢੇ ਮੂਹਰੇ ਕੋਈ ਜ਼ੋਰ ਨਹੀਂ। ਇੱਕ ਚੀਜ਼ ਜੇ ਤੁਸੀਂ ਸਿੱਖ ਲਓਗੇ ਨਾ, ਮੈਂ ਉਹੀ ਕਹਿੰਦਾ ਕਿ ਪੰਜਾਬੀ ਹੋ, ਮੈਂ ਤੁਹਾਨੂੰ ਹੀ ਇਹ ਕਹਿ ਰਿਹਾ ਸਾਰਿਆਂ ਨੂੰ, ਜੇ ਤੁਸੀਂ ਇੱਕ ਚੀਜ਼ ਸਿੱਖ ਲਓਗੇ ਸਟਾਕ ਮਾਰਕੀਟ 'ਚ, ਤੁਸੀਂ ਬਹੁਤ ਚੰਗੇ ਰਹੋਗੇ। ਹੁਣ ਵੀ ਮੈਂ ਦੇਖਦਾ ਹੁੰਦਾ ਬਹੁਤ ਸਾਰੇ ਦੋਸਤ ਕਮੈਂਟ ਕਰਦੇ ਆ, ਮੈਨੂੰ ਉਹਦੇ 'ਚ ਵੀ ਇੱਕ ਫਰਸਟ੍ਰੇਸ਼ਨ, ਇੱਕ ਲੈਕ ਆਫ ਪੇਸ਼ੈਂਸ ਕਿ ਮੇਰੇ 'ਚ ਪੇਸ਼ੈਂਸ ਨਹੀਂ, ਮੈਨੂੰ ਚਾਹੀਦਾ, ਮੈਂ ਮਾਰਕੀਟ 'ਚ ਜੇ ਆ ਗਿਆ ਮੈਨੂੰ ਪੈਸਾ ਚਾਹੀਦਾ। ਤੁਹਾਡਾ ਰੱਬ ਮੂਹਰੇ ਕੋਈ ਜ਼ੋਰ ਨਹੀਂ ਹੈ। ਕਿਸੇ ਦਾ ਐਕਸੀਡੈਂਟ ਹੋ ਗਿਆ ਆਪਣੇ ਕਿਸੇ ਫੈਮਿਲੀ ਮੈਂਬਰ ਦਾ, ਕਿਸੇ ਦਾ ਬਾਹਰ ਦਾ ਵੀਜ਼ਾ ਨਹੀਂ ਲੱਗ ਰਿਹਾ, ਤੁਸੀਂ ਕੁਛ ਨਹੀਂ ਕਰ ਸਕਦੇ। ਉਹ ਇਹੀ ਚੀਜ਼ ਇੱਥੇ ਆ, ਸਟਾਕ ਮਾਰਕੀਟ ਨੂੰ ਮੇਰੇ ਖਿਆਲ 'ਚ ਟਾਈਮ ਆ ਗਿਆ। ਤੁਸੀਂ ਸਾਰੇ ਅੱਜ ਕਿਰਪਾ ਕਰਕੇ, ਮਤਲਬ ਇੱਕ ਬੇਨਤੀ ਆ ਕਿ ਇਹ ਚੀਜ਼ ਅੱਜ ਮੰਨੋ, ਸਟਾਕ ਮਾਰਕੀਟ ਨੂੰ ਤੁਸੀਂ ਇੱਕ ਤਰ੍ਹਾਂ ਨਾਲ ਭਗਵਾਨ ਹੀ ਮੰਨੋ, ਰੱਬ ਹੀ ਮੰਨੋ, ਉਹਦੇ ਮੂਹਰੇ ਤੁਹਾਡਾ ਕੋਈ ਜ਼ੋਰ ਨਹੀਂ ਹੈ। ਤੁਸੀਂ ਉੱਥੇ ਧੱਕਾ ਨਹੀਂ ਕਰ ਸਕਦੇ, ਕਿਸੇ ਤੋਂ ਫੋਨ ਸਟਾਕ ਮਾਰਕੀਟ ਨੂੰ ਨਹੀਂ ਕਰਵਾ ਸਕਦੇ। ਇਹ ਨਹੀਂ ਹੈ ਕਿ ਜੇ ਤੁਸੀਂ ਅੱਜ ਪੈਸੇ ਲਾਏ ਆ ਤੁਹਾਨੂੰ ਪੈਸੇ ਬਣਨ ਮਹੀਨੇ ਬਾਅਦ, ਮਾਰਕੀਟ ਨੇ ਆਪਣੀ ਚਾਲ 'ਤੇ ਚੱਲਣਾ, ਤੁਹਾਨੂੰ ਉਹਨੂੰ ਆਪਣਾ ਗੁਰੂ ਪੀਰ ਮੰਨਣਾ ਪੈਣਾ ਵਾ, ਉਹਦੇ ਨਾਲ ਧੱਕਾ ਨਾ ਕਰੋ। ਇੱਕ ਤਾਂ ਉਹਦੀ ਰਿਸਪੈਕਟ ਕਰਨੀ ਸ਼ੁਰੂ ਕਰੋ। ਉਹਦੇ ਨਾਲ ਕੀ ਹੁੰਦਾ, ਇੱਕ ਸਬਰ ਆ ਜਾਂਦਾ। ਜਿਵੇਂ ਬਹੁਤ ਸਾਰੇ ਦੇਖਿਆ ਬਜ਼ੁਰਗ ਲੋਕ ਜਿਹੜੇ ਕਹਿੰਦੇ ਆ ਕੋਈ ਗੱਲ ਨਹੀਂ ਕਿ ਸਬਰ ਆ ਜਿੱਥੇ ਉਹ ਰੱਖਦਾ। ਤੁਸੀਂ ਜੇ ਇਹ ਚੀਜ਼ ਕਰੋਗੇ ਤਾਂ ਇੱਕ ਤਾਂ ਤੁਹਾਡੀ ਮਤਲਬ ਮਾਨਸਿਕ ਸ਼ਾਂਤੀ ਬਣੀ ਰਹੂਗੀ। ਮੇਰੀ ਮਾਨਸਿਕ ਸ਼ਾਂਤੀ ਬਣੀ ਰਹਿੰਦੀ ਹੈ। ਮੈਂ ਉਹੀ ਚੀਜ਼ ਅੱਜ ਇਹ ਚੀਜ਼ ਤੁਹਾਡੇ ਨਾਲ ਡਿਸਕਸ ਕਰਨੀ ਆ ਸਪੈਸ਼ਲੀ, ਕਿਉਂਕਿ ਮੈਨੂੰ ਇੱਕ ਇਸ ਚੀਜ਼ ਦਾ ਫਿਕਰ ਲੱਗਿਆ, ਇਹ ਵੀ ਰਹਿੰਦਾ ਕਿਤੇ ਨਾ ਕਿਤੇ ਜਦੋਂ ਮੈਂ ਇਹ ਚੀਜ਼ ਸੋਚਦਾ ਜਾਂ ਤੁਹਾਡੇ ਬਾਰੇ ਸੋਚਦਾ ਕਿ ਮਤਲਬ ਇਸ ਚੀਜ਼ ਦਾ ਜਿਹੜਾ ਵੀ ਕੋਈ ਨਵਾਂ ਇਨਵੈਸਟਰ ਆਇਆ, ਸਪੈਸ਼ਲੀ ਆਪਣਾ ਕੋਈ ਪੰਜਾਬੀ ਆਇਆ ਵਾ, ਤਾਂ ਉਹਦੇ ਮਾਨਸਿਕ ਹਾਲਤ ਦੇ ਉੱਪਰ ਕਿੰਨਾ ਨੈਗੇਟਿਵ ਇਫੈਕਟ ਪੈ ਰਿਹਾ ਹੋਊਗਾ, ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਕਿਸੇ ਨੇ ਦੱਸੀਆਂ ਹੀ ਨਹੀਂ ਹੈਗੀਆਂ। YouTube ਦੇ ਉੱਪਰ ਜਾਂ ਹੋਰ ਕਿਤੇ ਵੀ ਜਿਹੜੇ ਪੰਜਾਬੀ ਆਪਣੇ ਲੋਕ ਵੀ ਕਰਦੇ, ਉਹ ਵੀ ਹੋ ਸਕਦਾ ਕੁਛ ਐਂ ਕਰਨ ਵੀ ਹਾਂ ਇਹ ਬਣ ਜਾਣਗੇ, ਬਣ ਜਾਣਗੇ। ਨਹੀਂ ਬਣਨਗੇ, ਇਹ ਬਣਦੇ ਆ।
ਪਰ ਮਾਰਕੀਟ ਤੋਂ ਤੁਸੀਂ ਉਹਨੂੰ ਧੱਕਾ ਨਹੀਂ ਕਰ ਸਕਦੇ। ਅਗਲੀ ਚੀਜ਼ ਇਹ ਆ, ਮੈਂ ਫੇਰ ਉਹੀ ਦੇਖੋ ਕਹਿੰਦਾ, ਕਿਸੇ ਵੀ ਕੰਪਨੀ ਦੀ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ, ਮਾਰਕੀਟ ਪੂਰੀ ਦੀ ਪੂਰੀ ਹੀ ਡਿੱਗ ਰਹੀ ਆ। ਉੱਪਰੋਂ ਫਿਲਹਾਲ ਦੇਖੋ ਤੁਸੀਂ, ਟਰੰਪ ਨੇ ਆ ਕੇ ਜਿਹੜਾ ਸਭ ਕੁਝ ਹੀ ਕਰਤਾ, ਉਹ ਇੱਕ ਇੱਕ ਉਹਦਾ ਦਿਮਾਗ ਉਸ ਇਨਸਾਨ ਦਾ ਇੱਕ ਬਿਲਕੁਲ ਇਹੋ ਜਿਹੇ ਛੋਟੇ ਵਿਗੜੇ ਹੋਏ ਬੱਚੇ ਦਾ, ਜਿਹਨੂੰ ਜੋ ਚਾਹੀਦਾ ਉਹਨੇ ਉਹ ਕਰਨਾ ਵਾ। ਹਾਂ, ਹਾਲਾਂਕਿ ਇਹ ਚੀਜ਼ਾਂ ਖੁਦ ਪਲੇ ਆਊਟ ਉਹਦੇ ਅਗੇਂਸਟ ਵੀ ਬਹੁਤ ਵੱਡੇ ਲੈਵਲ 'ਤੇ ਕਰਨਗੀਆਂ, ਪਰ ਉਹਨਾਂ ਨੂੰ ਥੋੜ੍ਹਾ ਹੁਣ ਟਾਈਮ ਲੱਗੂਗਾ। ਇੱਕ ਵਾਰੀ ਤਾਂ ਉਹੀ ਆ ਕਿ ਹੁਣ ਕਮਲੇ ਦੇ ਹੱਥ ਦੇ ਵਿੱਚ ਸਮਾਨ ਆਇਆ ਹੋਇਆ, ਫਿਲਹਾਲ ਤਾਂ ਉਹ ਖੇਡੂਗਾ ਹੀ ਥੋੜ੍ਹੀ ਦੇਰ ਤਾਂ। ਉੱਪਰੋਂ ਆਪਣੀ ਮਾਰਕੀਟ ਵੈਸੇ ਹੀ ਇੰਨੀਆਂ ਹਾਈ ਵੈਲਿਊਏਸ਼ਨਸ ਦੇ ਉੱਪਰ ਚੱਲ ਰਹੀ ਆ, ਤਾਂ ਉਹਨੇ ਦੇਖਣਾ ਹੀ ਆ ਚੀਜ਼। ਪਰ ਤੁਸੀਂ ਇਹ ਚੀਜ਼ ਕਰੋ, ਤੁਸੀਂ ਇਹਨੂੰ ਇੱਕ ਬਹੁਤ ਬਿਊਟੀਫੁਲ ਫੇਜ਼ ਸਮਝੋ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸ ਦਿੰਦਾ, ਤੁਸੀਂ ਫਿਲਹਾਲ ਇੱਕ ਨੈਗੇਟਿਵ ਜ਼ੋਨ ਦੇ ਦੇਖ ਰਹੇ ਹੋ, ਮਾਰਕੀਟ ਮਾਰਕੀਟ ਡੇਲੀ ਡਿੱਗ ਰਹੀ ਆ। ਤੁਸੀਂ ਇਹਨੂੰ ਉਸ ਟਾਈਮ ਯਾਦ ਕਰੋਗੇ, ਤੁਹਾਨੂੰ ਪਤਾ ਮੈਂ ਮੇਰਾ ਇਹ ਤਜਰਬਾ ਰਿਹਾ ਵਾ ਜ਼ਿੰਦਗੀ ਦਾ, ਬਹੁਤ ਫੇਜ਼ ਮਾਰਕੀਟ ਦੇ ਆਉਂਦੇ ਜਦੋਂ ਮਾਰਕੀਟ ਸਿਰਫ ਭੱਜ ਰਹੀ ਆ, ਲਗਾਤਾਰ ਭੱਜ ਰਹੀ ਆ, ਬਹੁਤ ਸਾਰੇ ਲੋਕ ਉਦੋਂ ਦੁਖੀ ਹੁੰਦੇ ਆ। ਸ਼ਾਇਦ ਤੁਸੀਂ ਸੱਚ ਨਹੀਂ ਮੰਨੋਗੇ ਮੇਰੀ ਗੱਲ, ਹੌਲੀ ਹੌਲੀ ਜਦੋਂ ਤੁਸੀਂ ਵੀ ਜੇ ਮਾਰਕੀਟ 'ਚ ਟਿਕੇ ਰਹੋਗੇ, ਤੁਸੀਂ ਇਹ ਖੁਦ ਦੇਖੋਗੇ, ਉਦੋਂ ਬਹੁਤ ਸਾਰੇ ਲੋਕ ਕਹਿੰਦੇ ਕਿ ਅਸੀਂ ਹੁਣ ਪੈਸੇ ਲਾਈਏ ਹੀ ਕਿੱਥੇ। ਅਸੀਂ ਜੇ ਪੈਸੇ ਲਾਉਣ ਲੱਗਦੇ ਹਾਂ, ਸਾਨੂੰ ਲੱਗਦਾ ਕਿ ਬਹੁਤ ਉੱਪਰ ਗਏ ਹੋਏ ਆ ਸਟਾਕ, ਪਰ ਉਹ ਡੇਲੀ ਹੋਰ ਉੱਪਰ ਜਾਈ ਜਾਂਦੇ ਆ, ਹੋਰ ਉੱਪਰ ਜਾਈ ਜਾਂਦੇ ਆ, ਹੁਣ ਅਸੀਂ ਕੀ ਕਰੀਏ? ਉਹ ਹਮੇਸ਼ਾ ਇਹ ਸੋਚਦੇ ਕਿ ਕਾਸ਼ ਕਿਸੇ ਦਿਨ ਇੱਕ ਮਹੀਨੇ ਲਈ, ਹਫਤੇ ਲਈ ਮਾਰਕੀਟ ਡਿੱਗੇ ਤਾਂ ਕਿ ਉਹ ਐਂਟਰੀ ਕਰਨ। ਇਹ ਮਤਲਬ ਮੌਕੇ ਐਂਟਰੀਆਂ ਦੇ ਮਿਲ ਰਹੇ ਆ ਇਸ ਤਰ੍ਹਾਂ ਦੇ ਨਾਲ। ਅਗਲੀ ਚੀਜ਼ ਆ, ਦੁਨੀਆ ਦਾ ਸਭ ਤੋਂ ਜ਼ਿਆਦਾ ਪੋਪੂਲੇਟਡ, ਸਭ ਤੋਂ ਜ਼ਿਆਦਾ ਆਬਾਦੀ ਵਾਲਾ ਦੇਸ਼ ਹੈ ਇੰਡੀਆ। ਮਿਡਲ ਕਲਾਸ ਠੀਕ ਆ, ਰੌਲਾ ਪੈ ਰਿਹਾ ਕਿ ਮਿਡਲ ਕਲਾਸ ਵੀਕ ਹੋ ਰਿਹਾ, ਸਟਿਲ ਇੰਡੀਆ ਦਾ ਮਿਡਲ ਕਲਾਸ ਇੱਕ ਬਹੁਤ ਹੀ ਵੱਡਾ ਵਾ। ਇੱਥੇ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਰਹਿਣੀ ਹੈ, ਜਿੰਨੀਆਂ ਵੀ ਕੰਪਨੀਆਂ ਨੇ ਇਹਨਾਂ ਸਾਰਿਆਂ ਦੀਆਂ ਪ੍ਰੋਡਕਟਸ ਦੀ ਲੋੜ ਪੈਣੀ ਹੀ ਪੈਣੀ ਆ। ਵੈਲਿਊਏਸ਼ਨਸ ਹੀ ਦੇਖੋ ਕਿੰਨੀਆਂ ਉੱਪਰ ਗਈਆਂ ਹੋਈਆਂ ਨੇ, ਉਹਨੂੰ ਥੋੜ੍ਹਾ ਜਿਹਾ ਸਹੀ ਹੋਣ ਦਿਓ, ਉਹਨਾਂ ਨੂੰ ਥੋੜ੍ਹਾ ਮਤਲਬ ਇੱਕ ਪ੍ਰੋਪਰ ਲੈਵਲ 'ਤੇ ਤਾਂ ਆਉਣ ਦਿਓ, ਜਿੱਥੇ ਅਸਲ ਦੇ ਵਿੱਚ ਬੰਦਾ ਕਹੇ ਹਾਂ ਹੁਣ ਤੂੰ ਆਇਆ ਆਨੇ ਵਾਲੀ ਥਾਂ 'ਤੇ, ਹੁਣ ਤੂੰ ਆਇਆ ਅਸਲੀ 'ਤੇ। ਉਹ ਤਾਂ ਆਪਾਂ ਬਹੁਤ ਉੱਪਰ ਚੜਾਈ ਬੈਠੇ ਆ ਉਹਨਾਂ ਨੂੰ, ਕੋਈ ਇਹਦੀ ਪ੍ਰੋਬਲਮ। ਮੈਂ ਤਾਂ ਅਸਲ 'ਚ ਉਹੀ ਮੈਂ ਕਹਿ ਰਿਹਾ ਕਿ ਬਹੁਤ ਟਾਈਮ ਤੋਂ ਸੋਚ ਰਿਹਾ ਸੀਗਾ, ਇਹ ਜਿੰਨੀਆਂ ਵੀ ਤੁਸੀਂ ਕੰਪਨੀਆਂ ਲਈਆਂ ਹੋਣਗੀਆਂ ਜਾਂ ਜੋ ਵੀ, ਇਹ ਸਾਰਿਆਂ ਦੀ ਲੋੜ ਪੈਣੀ ਆ। ਇਹਨਾਂ ਸਾਰਿਆਂ ਦਾ ਇੱਕ ਟਾਈਮ ਵੀ ਆਉਂਦਾ। ਕਈ ਸਾਈਕਲੀਕਲ ਕੰਪਨੀਆਂ ਹੁੰਦੀਆਂ ਨੇ, ਉਹਨਾਂ ਦਾ ਆਪਣਾ ਇੱਕ ਸਿਸਟਮ ਆ, ਡਿਮਾਂਡ ਇਹਨਾਂ ਦੀ ਰਹਿਣੀ ਆ। ਇਹ ਇੱਕ ਬਹੁਤ ਹੀ ਵਧੀਆ ਸੋਹਣਾ ਫੇਜ਼ ਆ। ਪ੍ਰੋਬਲਮ ਸਿਰਫ ਇੰਨੀ ਆ, ਬਹੁਤ ਸਾਰੇ ਦੋਸਤ ਨੇ ਇੱਕ ਜਿਨ੍ਹਾਂ ਨੂੰ ਤਜਰਬਾ ਨਹੀਂ ਹੈਗਾ, ਦੂਸਰਾ ਉਹ ਮਾਰਕੀਟ ਨੂੰ ਕੁਝ ਹੋਰ ਸੋਚ ਰਹੇ ਆ। ਇਹ ਹੈ। ਹੁਣ ਅਗਲੀ ਚੀਜ਼ ਆ, ਹੁਣ ਮੈਨੂੰ ਇਹ ਨਹੀਂ ਪਤਾ ਇਹ ਕਦੋਂ ਤੱਕ ਐ ਰਹੂ, ਮੈਨੂੰ ਸਿਰਫ ਇੰਨੀ ਚੀਜ਼ ਪਤਾ ਕਿ ਇਹ ਉਹੀ ਕੰਪਨੀਆਂ ਨੇ ਜਿਨ੍ਹਾਂ ਦੀ ਹਮੇਸ਼ਾ ਲੋੜ ਰਹਿਣੀ ਆ, ਇਹਨਾਂ ਦੀਆਂ ਪ੍ਰੋਡਕਟਸ ਦੀ ਲੋੜ ਰਹਿਣੀ ਆ। ਤੁਸੀਂ ਇਹਨਾਂ ਦੇ ਇੱਕ ਮਿੰਟ ਦੀ ਸ਼ੇਅਰ ਪ੍ਰਾਈਸ ਤੋਂ ਹਟ ਕੇ ਦੇਖੋ, ਜਿਵੇਂ ਬਹੁਤ ਵੱਡੇ ਇਨਵੈਸਟਰ ਕਈ ਕਹਿੰਦੇ ਆ ਕਿ ਤੁਸੀਂ ਅਸਲ ਦੇ ਵਿੱਚ ਕੋਈ ਪ੍ਰਾਈਸ ਨਹੀਂ ਖਰੀਦ ਰਹੇ, ਤੁਸੀਂ ਇੱਕ ਬਿਜ਼ਨਸ ਖਰੀਦ ਰਹੇ ਹੋ। ਇਵ ਚਲੋ ਮੈਂ ਹੁਣ ਕਿਸੇ ਦੀ ਵੀ ਏ ਬੀ ਸੀ ਕੰਪਨੀ ਕੋਈ ਵੀ ਲਾ ਲਓ, ਜਦੋਂ ਤੁਸੀਂ ਉਹਦਾ ਸ਼ੇਅਰ ਖਰੀਦਿਆ, ਤੁਸੀਂ ਉਹਦੇ 'ਚ ਹਿੱਸੇਦਾਰੀ ਪਾਈ ਆ, ਤਾਂ ਤੁਸੀਂ ਕੀ ਖਰੀਦਿਆ? ਉਹਦਾ ਬਿਜ਼ਨਸ ਖਰੀਦ ਰਹੇ ਹੋ ਤੁਸੀਂ। ਤੁਸੀਂ ਇਹ ਦੇਖ ਕੇ ਖਰੀਦੋ ਕਿ ਕੀ ਕੰਮ ਕਰਦੇ ਆ, ਕੀ ਇਹਦੀ ਲੋੜ ਪੈਣੀ ਆ ਅੱਗੇ, ਤਾਂ ਉਹ ਚੀਜ਼ ਆ। ਇਹ ਚੀਜ਼ਾਂ ਤੁਹਾਨੂੰ ਸਮਝਣੀਆਂ ਪੈਣਗੀਆਂ। ਅਗਲੀ ਚੀਜ਼ ਆ, ਤੁਸੀਂ ਕਾਹਲੀ ਕਰੋਗੇ, ਕਰ ਲਓ ਤੁਸੀਂ, ਉਹ ਤੁਹਾਡੀ ਖੁਸ਼ੀ ਆ, ਤੁਸੀਂ ਬਹੁਤ ਕਾਹਲੇ ਪੈ ਸਕਦੇ ਹੋ। ਤੁਸੀਂ ਛੇ ਮਹੀਨੇ ਤੋਂ ਬਾਅਦ, ਜਿਵੇਂ ਕਈ ਦੋਸਤ ਮੈਨੂੰ ਕਹਿਣਗੇ ਕਿ ਮੈਨੂੰ ਦੋ ਮਹੀਨੇ ਹੋ ਗਏ, ਮਤਲਬ ਓਨੈਸਟਲੀ ਮੈਨੂੰ ਦੁੱਖ ਵੀ ਹੁੰਦਾ ਉਸ ਬੰਦੇ ਲਈ, ਟੈਨਸ਼ਨ ਵੀ ਹੁੰਦੀ ਆ, ਤੇ ਤੀਸਰਾ ਥੋੜ੍ਹਾ ਜਿਹਾ ਹਾਸਾ ਵੀ ਹੁੰਦਾ। ਹਾਸਾ ਮੈਨੂੰ ਅਖੀਰਲਾ ਇਮੋਸ਼ਨ ਆ। ਸਭ ਤੋਂ ਪਹਿਲਾਂ ਸ਼ੌਕ ਹੁੰਦਾ ਕਿ ਯਾਰ ਦੋ ਮਹੀਨੇ, ਸਿਰਫ ਦੋ ਮਹੀਨੇ, ਜਾਂ ਕਈ ਵਾਰੀ ਆਪਾਂ ਕਹਿੰਦੇ ਪੰਦਰਾਂ ਪਰਸੈਂਟ ਥੱਲੇ ਆਇਆ ਤਾਂ ਕੁਛ ਵੀ ਨਹੀਂ। ਮਾਰਕੀਟ ਤੁਹਾਨੂੰ ਇੱਕ ਅਪਰਚੂਨਿਟੀ ਵੀ ਦਿੰਦੀ ਆ, ਇਹਦੇ 'ਚ ਫਲਕਚੁਏਸ਼ਨਸ ਐਸੇ ਤਰ੍ਹਾਂ ਹੀ ਹੋਣਗੀਆਂ। ਤਾਂ ਪਰ ਇਹ ਨਹੀਂ ਕਿ ਇੱਕੋ ਪਾਸੇ ਹੋਣਗੀਆਂ। ਜੇ ਇੱਕੋ ਪਾਸੇ ਫਲਕਚੁਏਸ਼ਨ ਹੁੰਦੀਆਂ ਰਹਿ ਰਹਿਣਗੀਆਂ ਫਿਰ ਤਾਂ ਮਾਰਕੀਟ ਖਤਮ ਹੋ ਜਾਊਗੀ, ਫਿਰ ਤਾਂ ਖਤਮ ਹੋ ਜਾਣਾ। ਮਤਲਬ ਹੋਰ ਸਾਲ ਤੱਕ Asian Paint zero, Hindustan Unilever zero, Bajaj Auto zero, ਫਿਰ ਤਾਂ ਜ਼ੀਰੋ ਹੋ ਜਾਣਾ, ਫਿਰ ਸਭ ਕੁਝ ਘਰੇ ਚਲੇ ਜਾਊਗਾ, ਆਪਾਂ ਵਾਪਸ ਜੰਗਲਾਂ ਚਲੇ ਜਾਵਾਂਗੇ। ਤਾਂ ਉਹ ਅੱਜ ਉਹ ਤੁਹਾਨੂੰ ਆਪਣਾ ਦੂਸਰਾ ਰੂਪ ਦਿਖਾ ਰਿਹਾ ਵਾ, ਪਰ ਜਦੋਂ ਇਹਦਾ ਦੂਸਰਾ ਰੂਪ ਆਉਣਾ ਵਾ, ਅੱਜ ਤੁਹਾਨੂੰ ਲਾਲ ਰੰਗ ਦਿਖਾ ਰਿਹਾ ਆਪਣੇ ਚਿਹਰੇ ਦਾ, ਜਦੋਂ ਉਹਨੇ ਹਰਾ ਦਿਖਾਇਆ ਤਾਂ ਉਹ ਵੀ ਐਸੇ ਤਰ੍ਹਾਂ ਹੀ ਹੋਣਾ ਵਾ। ਇਹ ਮਾਰਕੀਟ ਆ, ਇਹ ਐਵੇਂ ਹੀ ਚੱਲਦੀ ਆ, ਇਹਦੇ 'ਚ ਕੁਛ ਰੈਸ਼ਨਲ ਨਹੀਂ ਹੈਗਾ। ਤਾਂ ਅੱਜ ਇਹ ਦਿਖ ਰਿਹਾ, ਫਿਰ ਤੁਹਾਨੂੰ ਦੂਸਰਾ ਦਿਖਣਾ ਵਾ, ਤੇ ਉਦੋਂ ਫਿਰ ਉਹ ਇੰਜੋਏ ਕਰਨ ਦਾ ਟਾਈਮ ਹੋਊਗਾ, ਇੱਕ ਟਾਈਮ ਹੁੰਦਾ। ਤੇ ਦੂਸਰਾ ਇਹ ਹੈਗਾ, ਇੱਕ ਹੋਰ ਤੁਹਾਨੂੰ ਤੁਹਾਡੇ ਨਾਲ ਇੱਕ ਇਨਫੋਰਮੇਸ਼ਨ ਵੈਸੇ ਹੀ ਸ਼ੇਅਰ ਕਰ ਦਿੰਦਾ ਮੈਂ, ਕਿਉਂਕਿ ਇਹ ਸਿਰਫ ਮੇਰਾ ਚੈਨਲ ਇਨਫੋਰਮੇਸ਼ਨ ਸ਼ੇਅਰ ਕਰਨ ਦਾ ਹੀ ਆ ਜੀ, ਇਸ ਤੋਂ ਵੱਧ ਕੁਛ ਨਹੀਂ, ਕੋਈ ਮੇਰੀ ਰੈਕਮੈਂਡੇਸ਼ਨ ਨਹੀਂ ਹੁੰਦੀ, ਤੁਹਾਡੇ ਪੈਸੇ ਆ। ਹਾਂ, ਇੱਕ ਹੋਰ ਚੀਜ਼ ਆ, ਹਮੇਸ਼ਾ ਪੈਸਾ ਸੰਭਾਲ ਕੇ ਰੱਖੋ ਮਾਰਕੀਟ 'ਚ, ਹਮੇਸ਼ਾ ਪੈਸਾ ਹੀ ਇੱਥੇ ਸਭ ਤੋਂ ਵੱਡਾ ਹਥਿਆਰ ਆ। ਦੂਸਰਾ ਪੇਸ਼ੈਂਸ, ਪੈਸਾ ਤੇ ਪੇਸ਼ੈਂਸ। ਮੈਂ ਕੁਛ ਅੱਜ ਸ਼ੇਅਰ ਬਾਏ ਕੀਤੇ, ਮੈਂ ਵੈਸੇ ਹੀ ਤੁਹਾਡੇ ਨਾਲ ਡਿਸਕਸ ਕਰ ਲੈਣਾ। ਮੈਂ ਇਹ ਨਹੀਂ ਕਹਿੰਦਾ ਕਿ ਬਸ ਉਹ ਤੁਸੀਂ ਹੁਣੇ ਬਾਏ ਕਰਨੇ ਆ, ਮੈਂ ਬਿਲਕੁਲ ਨਹੀਂ ਕਹਿ ਰਿਹਾ, ਮੈਂ ਫਿਰ ਰਿਪੀਟ ਕਰ ਰਿਹਾ ਜੀ, ਮੇਰਾ ਪੈਸਾ ਮੇਰੀ ਜ਼ਿੰਮੇਵਾਰੀ ਆ, ਮੈਂ ਕੁਛ ਸ਼ੇਅਰ ਬਾਏ ਕੀਤੇ ਆ। ਅਗਲੀ ਚੀਜ਼ ਆ, ਮੈਨੂੰ ਨਹੀਂ ਪਤਾ ਉਹ ਸਾਲ ਬਾਅਦ ਇੱਥੋਂ ਵਧਣਗੇ, ਸਾਲ ਬਾਅਦ ਹੋ ਸਕਦਾ ਇਸ ਤੋਂ ਬਹੁਤ ਥੱਲੇ ਹੋਣ। ਮੈਂ ਸਿਰਫ ਇਸ ਕਰਕੇ ਲਏ ਆ, ਉਹਦੇ ਦੋ ਕਾਰਨ ਰਹੇ ਆ। ਪਹਿਲਾ ਕਾਰਨ ਇਹ ਆ ਕਿ ਉਹ ਕੰਪਨੀਆਂ ਚੰਗੀਆਂ ਨੇ, ਦੂਸਰਾ ਹੈ ਕਿ ਇਸ ਟਾਈਮ ਉਹਨਾਂ ਦੇ ਵਿੱਚ ਮੈਨੂੰ ਲੱਗ ਰਿਹਾ ਕਿ ਹਾਂ ਮੈਨੂੰ ਡਿਸਕਾਊਂਟ ਮਿਲ ਰਿਹਾ, ਤਾਂ ਵਿਆਹ ਮੈਨੂੰ ਲੱਗਦਾ ਕਿ ਫਿਲਹਾਲ ਇਸ ਟਾਈਮ ਦੇ ਉੱਪਰ ਵਿਆਹ ਚੰਗਾ ਹੋ ਰਿਹਾ ਵਾ। ਤਾਂ ਪਹਿਲੀ ਮੇਰੀ ਕੰਪਨੀ ਅੱਜ ਜਿਹੜੀ ਮੈਂ ਬਾਏ ਕੀਤੀ ਉਹ ਹੈਗੀ ਹੈ ਖਾਦਿਮ। ਮੈਂ ਸਪੈਲਿੰਗ ਸਾਰਿਆਂ ਦੇ ਉੱਤੇ ਆਪਣੇ ਜਦੋਂ ਕਮੈਂਟ ਸੈਕਸ਼ਨ ਦੇ ਵਿੱਚ ਇਹਨਾਂ ਦੇ ਲਿਖ ਵੀ ਦਊਂਗਾ। ਦੂਸਰੀ ਕੰਪਨੀ ਮੈਂ ਬਾਏ ਕੀਤੀ ਆ ਕੇਫਿਨਟੈਕ, K F I N technology. ਫਿਰ ਅਗਰਵਾਲ ਆਈ ਹੌਸਪੀਟਲ ਕਰਕੇ ਇੱਕ ਉਹ ਲਈ ਆ।
ਇੱਕ ਬੈਸਟ ਐਗਰੋ ਲਾਈਫ ਕਰਕੇ ਕੰਪਨੀ ਆ, ਉਹ ਲਈ ਆ। ਸੁਪਰੀਮ ਇੰਡਸਟਰੀ ਜ਼ਬਰਦਸਤ ਕੰਪਨੀ ਆ, ਸ਼ਾਇਦ ਪੰਤਾਲੀ ਹਜ਼ਾਰ ਕਰੋੜ ਦਾ ਮਾਰਕੀਟ ਕੈਪ ਦੇ ਨੇੜੇ ਤੇੜੇ ਆ। ਇੱਕ ਉਹ ਆ, ਇੱਕ ਪਿਕਸ ਟਰਾਂਸਮਿਸ਼ਨ ਆ, ਇੱਕ ਐਲਪਰੋ ਆ, ਇੱਕ ਦੋ ਹੋਰ ਕੰਪਨੀਜ਼ ਨੇ। ਅੱਜ ਮੈਂ ਮਤਲਬ ਥੋੜ੍ਹੀ ਜ਼ਿਆਦਾ ਬਾਇੰਗ ਕੀਤੀ ਆ ਅਤੇ ਪਤਾ ਨਹੀਂ, ਪਰ ਹੋ ਸਕਦਾ ਕਿ ਹਾਲੇ ਤਾਂ ਬਹੁਤ ਥੱਲੇ ਦੇ ਹੋਰ ਆਪਾਂ ਸਰਕਟ ਦੇਖਾਂਗੇ, ਕਿਉਂਕਿ ਇਹਨਾਂ ਦੇ ਵਿੱਚੋਂ ਤਿੰਨ ਕੰਪਨੀਜ਼ ਤਾਂ ਅੱਜ ਮੈਂ ਉਹ ਲਈਆਂ ਨੇ ਜਿਨ੍ਹਾਂ ਦੇ ਵਿੱਚ ਵੀਹ ਪਰਸੈਂਟ ਦਾ ਥੱਲੇ ਦਾ ਸਰਕਟ ਲੱਗਿਆ ਹੋਇਆ। ਮੈਨੂੰ ਕੁਛ ਨਹੀਂ ਪਤਾ, ਨਾ ਮੈਨੂੰ ਸਰਕਟ ਦਾ ਪਤਾ, ਨਾ ਮੈਨੂੰ ਕਿਸੇ ਹੋਰ ਚੀਜ਼ ਦਾ ਪਤਾ, ਮੈਨੂੰ ਸਿਰਫ ਇੰਨੀ ਚੀਜ਼ ਪਤਾ ਕਿ ਇਹ ਕੰਪਨੀਆਂ ਚੰਗੀਆਂ ਨੇ ਬਸ, ਅਤੇ ਫਿਲਹਾਲ ਇਸ ਟਾਈਮ ਚੰਗੇ ਪ੍ਰੋ ਡਿਸਕਾਊਂਟ ਦੇ ਉੱਪਰ ਚੱਲ ਰਹੀ। ਮੈਨੂੰ ਸਿਰਫ ਦੋ ਚੀਜ਼ਾਂ ਪਤਾ, ਮੈਂ ਜ਼ਿਆਦਾ ਦਿਮਾਗ ਨਹੀਂ ਲਾਉਂਦਾ, ਸਿੰਪਲ ਇਹ ਚੀਜ਼ ਹੈਗੀ ਆ। ਪਰ ਹਾਂ, ਅੱਜ ਇੱਕ ਚੀਜ਼ ਜਿਹੜੀ ਮੈਂ ਤੁਹਾਨੂੰ ਜ਼ਰੂਰ ਕਹਿਣੀ ਚਾਹੂੰਗਾ ਕਿ ਜੇ ਤੁਸੀਂ ਮਾਰ ਮਾਰਕੀਟ ਨੂੰ ਜਿਵੇਂ ਦਾ ਉਹ ਅਸਲ 'ਚ ਇਨਸਾਨ ਹੈ ਸਟਾਕ ਮਾਰਕੀਟ, ਉਸ ਤਰ੍ਹਾਂ ਦੇ ਨਾਲ ਹੀ ਉਹਨੂੰ ਲਓਗੇ, ਫਿਰ ਤੁਸੀਂ ਚੰਗੇ ਰਹੋਗੇ। ਅਦਰਵਾਈਜ਼ ਮਾਰਕੀਟ ਦੇ ਵਿੱਚ ਫਿਰ ਕੰਮ ਹੀ ਨਾ ਕਰੋ। ਅੱਜ ਤੁਸੀਂ ਬੈਠੋ ਥੋੜ੍ਹੀ ਦੇਰ, ਇਹ ਸੋਚੋ ਕਿ ਕੀ ਹਾਂ ਮੇਰੇ 'ਚ ਇੰਨਾ ਤਹੱਮਲ ਹੈ, ਕਿ ਮੈਂ ਮੇਰੇ 'ਚ ਇੰਨੀ ਪੇਸ਼ੈਂਸ ਹੈ। ਜੇ ਤਾਂ ਹੈ ਫਿਰ ਕੰਮ ਕਰੋ, ਨਹੀਂ ਤਾਂ ਨਾ ਕਰੋ। ਤੁਹਾਨੂੰ ਮੈਂ ਇਹਦਾ ਇੱਕ ਹੋਰ ਵੀ ਕਾਰਨ ਦੱਸਦਾ। ਬਹੁਤ ਪਹਿਲਾਂ, ਬਹੁਤ ਡਿਕੇਡਸ ਪਹਿਲਾਂ, ਕੁਛ ਦਹਾਕੇ ਪਹਿਲਾਂ, ਜਦੋਂ ਇੰਡੀਆ ਦੇ ਵਿੱਚ ਇਹ ਸਾਰਾ ਕੰਮ ਸਟਾਰਟ ਹੋਇਆ ਸੀ, ਨਾ ਤਾਂ ਉਦੋਂ ਇੰਟਰਨੈਟ ਸੀ, ਨਾ YouTube ਸੀ। ਅੱਜ ਤਾਂ ਹਰ ਹਰ ਕੋਈ ਬੈਠ ਕੇ ਐਕਸਪਰਟ ਹੈਗੇ ਆ ਬਹੁਤ ਸਾਰੇ ਲੋਕ, ਅਤੇ ਉਹ ਇੱਕ ਤਾਂ ਮਤਲਬ ਥੋੜ੍ਹਾ ਆਪਾਂ ਉਵੇਂ ਵੀ ਬੋਲਦੇ ਨੇ ਆਪਣੇ ਫਾਇਦੇ ਲਈ ਵੀ ਲੋਕ ਫੀਸਾਂ ਲਈ ਉਹ ਸਭ ਕੁਛ ਕਹਿ ਦਿੰਦੇ ਆ। ਉਦੋਂ ਸਿਰਫ ਉਹ ਲੋਕ ਕੰਮ ਕਰਦੇ ਸੀ ਸਟਾਕ ਮਾਰਕੀਟ 'ਚ ਜਿਨ੍ਹਾਂ ਨੂੰ ਪ੍ਰੋਪਰ ਨੌਲੇਜ ਹੁੰਦੀ ਸੀ, ਤਾਂ ਉਹ ਲੋਕ ਬਹੁਤ ਜ਼ਿਆਦਾ ਪੈਸਾ ਬਣਾਉਂਦੇ ਸੀ। ਅੱਜ ਕੀ ਆ, ਕਿਉਂਕਿ ਆਪਾਂ ਦੇਖ ਕੇ ਵੀ ਜੋ ਮੰਨ ਲੈਂਦੇ ਹਾਂ ਲੋਕਾਂ ਤੋਂ ਕਿ ਹਾਂ ਪੈਸਾ ਡਬਲ ਹੋ ਜਾਂਦਾ ਜਾਂ ਇਹ ਸਭ ਕੁਛ ਆ। ਇੱਕ ਇੱਕ ਦੋ ਵੈਬਸਾਈਟਸ ਨੇ, ਮੈਂ ਆਪਦੇ ਦੂ ਦੂਸਰੇ ਚੈਨਲ 'ਤੇ ਇੱਕ ਕਿਸੇ ਦਿਨ ਉਹਨਾਂ ਦੇ ਫਰੋਡ ਦਾ ਵੀ ਇੱਕ ਵੀਡੀਓ ਬਣਾਉਣ ਬਾਰੇ ਸੋਚ ਰਿਹਾ ਵਾਂ, ਜਿੱਥੇ ਲੋਕ ਆਉਂਦੇ ਆ, ਉਹ ਸਿਰਫ ਝੂਠੀਆਂ ਕਹਾਣੀਆਂ ਨੇ, ਬਿਲਕੁਲ ਝੂਠੀਆਂ ਕਹਾਣੀਆਂ ਨੇ ਉਹ, ਕਿ ਮੈਂ ਜੀ ਇੰਨੇ ਪੈਸੇ ਲੈ ਕੇ ਆਇਆ ਸੀ, ਮੈਂ ਪੰਦਰਾਂ ਹਜ਼ਾਰ ਲੈ ਕੇ ਆਇਆ ਸੀ, ਅੱਜ ਮੈਂ ਪੰਦਰਾਂ ਹਜ਼ਾਰ ਕਰੋੜ ਬਣਾ ਲਿਆ, ਪਤਾ ਨਹੀਂ ਉਹ ਕੀ ਹੈਗਾ। ਇਹ ਇਹੋ ਜਿਹਾ ਕੁਛ ਦੇਖ ਕੇ ਸਾਡੇ ਦਿਮਾਗ 'ਚ ਸਟਾਕ ਮਾਰਕੀਟ ਦੀ ਇੱਕ ਹੋਰ ਹੀ ਇਮੇਜ ਬਣ ਜਾਂਦੀ ਆ। ਤਾਂ ਇਹ ਹੈ, ਮਤਲਬ ਉਹ ਚੀਜ਼ ਨਾ ਕਰੋ। ਜਿਵੇਂ ਮੈਂ ਉਹੀ ਕਿਹਾ, ਪੰਜਾਬੀ ਉਹ ਪੰਜਾਬੀਆਂ ਵਾਲਾ ਧੱਕਾ ਇੱਥੇ ਨਾ ਕਰੋ। ਆਪਾਂ ਕਰਦੇ ਹਾਂ, ਆਪਾਂ ਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਜਦੋਂ ਆਪਣਾ ਬਾਹਰਲਾ ਨਹੀਂ ਬਣਦਾ ਆਪਾਂ ਡੋਂਕੀ ਰੂਟ ਜਾਂਦੇ ਹਾਂ ਅਤੇ ਉੱਥੇ ਵੀ ਜਾ ਕੇ ਫਿਰ ਫਸ ਜਾਂਦੇ ਹਾਂ ਕਈ ਵਾਰੀ। ਹੋਰ ਵੀ ਚੀਜ਼ਾਂ ਨੇ ਜਿਵੇਂ ਜਿਹੜੀਆਂ ਮੈਂ ਪਹਿਲਾਂ ਹੀ ਕੀਤਾ ਜ਼ਿਕਰ, ਤਾਂ ਸ਼ਾਇਦ ਪਤਾ ਨਹੀਂ, ਮਤਲਬ ਜੋ ਮੈਂ ਅਸਲ ਦੇ ਵਿੱਚ ਕਹਿਣਾ ਤੁਹਾਨੂੰ ਚਾਹੁੰਦਾ, ਸ਼ਾਇਦ ਮੈਨੂੰ ਲੱਗਦਾ ਕਿ ਸ਼ਾਇਦ ਮੇਬੀ ਤੁਸੀਂ ਸਮਝੇ ਹੋਵੋਗੇ। ਸਟਾਕ ਮਾਰਕੀਟ 'ਚ ਪੈਸਾ ਬਣਦਾ ਵਾ, ਪਰ ਉਹ ਉਦੋਂ ਬਣੂਗਾ ਜਦੋਂ ਆਪਾਂ ਉਹਨੂੰ ਸਮਝਾਂਗੇ ਉਹ ਚੀਜ਼ ਕੀ ਆ। ਜਦੋਂ ਆਪਾਂ ਇੱਕ ਗੇਮ ਖੇਡ ਰਹੇ ਹਾਂ, ਆਪਾਂ ਫੁੱਟਬਾਲ ਖੇਡ ਰਹੇ ਹਾਂ, ਪਰ ਆਪਾਂ ਆਪਾਂ ਨੂੰ ਪਤਾ ਹੀ ਨਹੀਂ ਗੇਮ ਅਸਲ ਦੇ ਵਿੱਚ ਕੀ ਆ, ਆਪਾਂ ਉੱਥੇ ਫੁੱਟਬਾਲ ਦੀ ਥਾਂ ਦੇ ਉੱਪਰ ਕ੍ਰਿਕਟ ਦੀ ਬਾਲ ਲੈ ਕੇ ਫੁੱਟਬਾਲ ਖੇਡਣ ਲੱਗ ਗਏ, ਤਾਂ ਫਿਰ ਆਪਾਂ ਜਿੱਤ ਨਹੀਂ ਸਕਦੇ ਕਦੇ।
ਉਹ ਵੱਖਰੀ ਚੀਜ਼ ਆ। ਤੁਸੀਂ ਕੀ ਚਾਹੁੰਦੇ ਹੋ ਸਟਾਕ ਮਾਰਕੀਟ ਤੋਂ? ਸਟਾਕ ਮਾਰਕੀਟ ਨੂੰ ਕੋਈ ਮਤਲਬ ਨਹੀਂ, ਰੱਬ ਨੂੰ, ਵਾਹਿਗੁਰੂ ਨੂੰ, ਭਗਵਾਨ ਨੂੰ, ਖੁਦਾ ਨੂੰ, ਕਿਸੇ ਨੂੰ ਵੀ ਲਾ ਲਓ, ਉਸ ਜਿਹੜੀ ਸੁਪਰੀਮ ਪਾਵਰ ਆ ਉਹਨੂੰ ਨਹੀਂ ਮਤਲਬ ਕਿ ਤੁਹਾਨੂੰ ਕੀ ਚਾਹੀਦਾ, ਇਹ ਆਪਾਂ ਦੇਖਣਾ ਵਾ। ਤਾਂ ਇਹ ਸੀਗਾ ਜੀ ਅੱਜ ਦਾ ਵੀਡੀਓ। ਬਟ ਹਾਂ, ਮੈਂ ਫਿਰ ਇੱਕ ਵਾਰ ਕਹਿੰਦਾ, ਮਾਰਕੀਟ ਥੱਲੇ, ਮਾਰਕੀਟ ਤਾਂ ਹਾਲੇ ਵੀ ਮਤਲਬ ਸਟਾਕ ਤੁਸੀਂ ਹੁਣ ਵੀ ਜੇ ਦੇਖੋਗੇ ਸਟਾਕ ਬਹੁਤ ਉੱਪਰ ਚੱਲ ਰਹੇ ਕਈ ਤਾਂ ਹਾਲੇ ਵੀ, ਮਤਲਬ ਮੈਨੂੰ ਲੱਗਦਾ ਮੋਰ ਦੈਨ ਪੰਜਾਹ ਪਰਸੈਂਟ ਸਟਾਕ ਇਹੋ ਜਿਹੇ ਨੇ ਜਿਹੜੇ ਹਾਲੇ ਵੀ ਬਹੁਤ ਉੱਪਰ ਨੇ। ਤਾਂ ਇਹ ਐਂ ਹੀ ਚੱਲਦਾ ਰਹਿਣਾ ਵਾ। ਜਦੋਂ ਦੂਸਰਾ ਫੇਜ਼ ਆਉਂਦਾ ਫਿਰ ਉਹ ਮਾਰਕੀਟ ਕਮਲਿਆਂ ਦੀ ਤਰ੍ਹਾਂ ਭੱਜ ਲੈਂਦੀ ਆ। ਬਟ ਹਾਂ, ਸ਼ਾਇਦ ਤੁਹਾਡੀ ਥੋੜ੍ਹੀ ਜਿਹੀ ਪ੍ਰੋਬਲਮ ਇੱਥੇ ਹੋ ਸਕਦੀ ਹੈ, ਹੈਂਡੀਕੈਪ ਜਿਹਨੂੰ ਆਪਾਂ ਇੰਗਲਿਸ਼ ਕਹਿ ਦਿੰਦੇ ਆ, ਕਿ ਸ਼ਾਇਦ ਤੁਸੀਂ ਉਹ ਫੇਜ਼ ਬਹੁਤ ਸਾਰੇ ਦੋਸਤਾਂ ਨੇ ਦੇਖਿਆ ਨਹੀਂ। ਪਰ ਕੋਈ ਨਹੀਂ, ਉਮੀਦ ਆ ਮੈਨੂੰ ਉਹ ਵੀ ਆਊਗਾ, ਉਹ ਤਾਂ ਆਉਣਾ ਤਾਂ ਆਉਣਾ ਹੀ ਹੈਗਾ। ਬਟ ਹਾਂ, ਉਹ ਨਹੀਂ ਪਤਾ ਕਿ ਕਦੋਂ ਆਉਣਾ, ਕੁਛ ਮਹੀਨਿਆਂ ਬਾਅਦ ਆਊ ਜਾਂ ਕੁਛ ਸਾਲ ਬਾਅਦ ਆਊ। ਤਾਂ ਫਿਰ ਸਾਰੇ ਰੈੱਡ ਦੀ ਥਾਂ ਦੇ ਉੱਪਰ ਫਿਰ ਸਾਰਾ ਗ੍ਰੀਨ ਹੋ ਜਾਂਦਾ ਵਾ। ਇਸੇ ਤਰ੍ਹਾਂ ਹੀ ਆ। ਤਾਂ ਇਹਦੇ 'ਚ ਮੇਨ ਚੀਜ਼ ਆ ਕਿ ਪੇਸ਼ੈਂਸ ਰੱਖੋ, ਦਿਲ ਨਾ ਛੱਡੋ ਇਹਦੇ ਵਿੱਚ, ਜੇ ਤੁਸੀਂ ਇਹਦੇ 'ਚ ਕੰਮ ਕਰਨਾ ਚਾਹੁੰਦੇ ਹੋ ਤਾਂ। ਦੂਸਰਾ, ਇਹਦੇ 'ਚ ਆਪਾਂ ਧੱਕਾ ਨਹੀਂ ਕਰ ਸਕਦੇ ਕਿ ਮੈਨੂੰ ਤਾਂ ਇੰਨੇ ਪੈਸੇ ਬਣਨ ਹੀ ਬਣਨ ਹਫ਼ਤੇ ਬਾਅਦ, ਉਹ ਉਵੇਂ ਨਹੀਂ ਹੋਣਾ। ਹੁਣ ਮੇਰੀਆਂ ਗੱਲਾਂ ਰਿਪੀਟ ਹੋਣ ਲੱਗ ਗਈਆਂ ਜੀ, ਵਾਪਸ ਉਹੀ ਚੀਜ਼ ਹੋਣ ਲੱਗ ਗਈ। ਇੰਨੀ ਇੱਕ ਗੱਲ ਸੀ, ਇੰਨੀ ਮੇਰੀ ਬਾਤ, ਜਿਹਨੂੰ ਹਿੰਦ ਛੋਟੇ ਹੁੰਦੇ ਕਹਿੰਦੇ ਹੁੰਦੇ ਸੀ ਇੰਨੀ ਮੇਰੀ ਬਾਤ ਉੱਤੋਂ ਪੈ ਗਈ ਰਾਤ। ਤੇ ਇਹ ਵੀਡੀਓ ਇੱਥੇ ਹੀ ਖਤਮ ਆ ਜੀ। ਹੁਣ ਮੈਂ ਕੋਸ਼ਿਸ਼ ਕਰੂੰਗਾ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਲਗਾਤਾਰ ਦੋ ਜਾਂ ਤਿੰਨ ਤਿੰਨ ਵੀਡੀਓਜ਼ ਦੇ ਤੁਹਾਡੇ ਕੁਐਸਚਨ ਲੈ ਕੇ, ਜਿੰਨੀ ਕੁ ਮੈਨੂੰ ਸਮਝ ਹੈਗੀ ਆ ਤੇ ਉਨੀ ਕੁ ਤੁਹਾਡੀ ਹੈਲਪ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ।